ਚੋਰ ਫੜੇ ਗਏ ਹੈ, 6 ਮੋਟਰਸਾਈਕਲ ਫੜੇ ਗਏ, ਮੋਬਾਈਲ ਚੋਰ ਫੜੇ ਗਏ ਹੈ। ਇਹ ਨੇੜੇ ਤੇੜੇ ਦੁਕਾਨਾਂ ਦੇ ਵਿੱਚ ਦੁਕਾਨਦਾਰਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਦਾ ਮੋਬਾਈਲ ਖੋਹ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਸੀ। ਤੇ ਸਰ, ਇੱਕ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਵੀ ਹੋ ਰਹੀ ਸੀ ਮਾਰਕੀਟ ਦੇ ਵਿੱਚੋਂ ਖੋਹ ਕਰਨ ਦੀ, ਮੋਬਾਈਲ ਖੋਹ ਕੇ ਭੱਜੇ ਆ, ਇਹ ਉਹੀ ਗਿਰੋਹ ਹੈ?
ਬਿਲਕੁਲ ਉਹੀ ਬੰਦੇ ਨੇ, ਉਹੀ ਗਰੋਹ ਨੇ, ਉਹੀ ਬੰਦੇ ਨੇ, ਸੇਮ ਉਹੀ ਬੰਦੇ ਨੇ।
ਪਾ ਰਹੇ ਹੋ ਕਿ ਇਹ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਇਹ ਚੋਰੀ ਦੇ ਮੋਟਰਸਾਈਕਲ ਹੈ। ਇਹ ਕਿਸ ਤਰ੍ਹਾਂ ਚੋਰੀ ਕੀਤੇ ਚੋਰਾਂ ਨੇ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ। ਤੇ ਉਹ ਵੀਡੀਓ ਵੀ ਲਗਾਤਾਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜੋ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਸੀ ਕਿ ਦੁਕਾਨ 'ਚੋਂ ਕਿਸ ਤਰ੍ਹਾਂ ਮੋਬਾਈਲ ਜਿਹੜੇ ਹੈਗੇ ਚੋਰ ਚੋਰੀ ਕਰਕੇ ਲੈ ਕੇ ਜਾ ਰਹੇ। ਤੇ ਸੋ ਜਨਸੂਆ ਚੌਂਕੀ ਦੇ ਵਿੱਚ ਖੜੇ ਹਾਂ ਤੇ ਸੂਬਾ ਸਿੰਘ ਜੀ ਜਿਹੜੇ ਹੈ ਚੌਂਕੀ ਇੰਚਾਰਜ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਵੱਡੀ ਕਾਮਯਾਬੀ ਜਿਹੜੀ ਹੈ ਪੁਲਿਸ ਡਿਪਾਰਟਮੈਂਟ ਨੂੰ ਦੱਸੀ ਜਾ ਰਹੀ ਹੈ, ਮਿਲੀ ਹੈ, ਕਿਉਂਕਿ ਜਿਹੜੇ ਚੋਰ ਫੜੇ ਗਏ ਹੈ, 6 ਮੋਟਰਸਾਈਕਲ ਫੜੇ ਗਏ, ਮੋਬਾਈਲ ਚੋਰ ਫੜੇ ਗਏ ਹੈ। ਇਹ ਨੇੜੇ ਤੇੜੇ ਦੁਕਾਨਾਂ ਦੇ ਵਿੱਚ ਦੁਕਾਨਦਾਰਾਂ ਨੂੰ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਦਾ ਮੋਬਾਈਲ ਖੋਹ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਸੀ। ਕਿਸ ਤਰ੍ਹਾਂ ਇਹ ਚੋਰੀ ਕਰਦੇ ਹੁੰਦੇ ਸੀਗੇ, ਮੋਬਾਈਲ ਲੈਣ ਵਾਸਤੇ ਅੰਦਰ ਜਾਂਦੇ ਹੁੰਦੇ ਸੀ, ਬਾਹਰ ਮੋਟਰਸਾਈਕਲ ਸਟਾਰਟ ਕਰਕੇ ਦੂਜਾ ਬੰਦਾ ਖੜਿਆ ਹੁੰਦਾ ਸੀ ਤੇ ਭੱਜ ਕੇ ਜਿਹੜੇ ਹੈ ਮੋਬਾਈਲ ਚੋਰੀ ਕਰਕੇ ਮੋਟਰਸਾਈਕਲ ਸਟਾਰਟ ਤੇ ਬੈਠ ਕੇ ਤੇ ਫਟਾਫਟ ਉੱਥੋਂ ਰਫੂ ਚੱਕਰ ਹੋ ਜਾਂਦੇ ਸੀ। ਵੱਡੀ ਕਾਮਯਾਬੀ ਹੈਗੀ ਪੁਲਿਸ ਦੀ। ਤੇ ਦੱਸਾਂਗੇ ਕਿਹੜਾ ਮਾਮਲਾ ਪਿਛਲੇ ਦਿਨਾਂ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ ਸੀਗਾ। ਸਰ, ਬੜੀ ਵੱਡੀ ਕਾਮਯਾਬੀ ਮਿਲੀ ਆ ਪੁਲਿਸ ਨੂੰ, ਇਹਨਾਂ ਨੇ ਲੋਕਾਂ ਦੀ ਨੱਕ ਦੇ ਵਿੱਚ ਦਮ ਕਰ ਰੱਖਿਆ ਸੀ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਚੋਰੀਆਂ?
ਬਿਲਕੁਲ ਬਿਲਕੁਲ, ਬੜੀ ਜ਼ਿਆਦਾ ਤੇ ਵੀਡੀਓ ਵਾਇਰਲ ਹੋਈਆਂ ਸਨ ਜਿਹੜੇ ਮੋਬਾਈਲ ਚੁੱਕ ਕੇ ਭੱਜਦੇ ਸੀ ਇਹ ਤੇ ਮੋਟਰਸਾਈਕਲ ਗਰੀਬ ਬੰਦਿਆਂ ਦੇ ਵਿਚਾਰਿਆਂ ਦੇ ਮੋਟਰਸਾਈਕਲ ਲੈ ਕੇ ਤੇ ਮੋਟਰਸਾਈਕਲ ਲੈ ਜਾਂਦੇ ਸੀ।
ਹਾਂਜੀ ਹਾਂਜੀ
ਫਿਰ ਸਾਡੇ ਕੋਲ ਇਨਫੋਰਮੇਸ਼ਨ ਸੀ, ਉਹਦੇ ਮੁਤਾਬਕ ਅਸੀਂ ਫੜ ਕੇ ਫਿਰ ਇਹ ਸਾਰਾ ਕੁਛ ਰਿਕਵਰ ਕਰਾ ਲਿਆ।
ਹਾਂਜੀ ਹਾਂਜੀ। ਤੇ ਸਰ, ਇਹ ਕਿਸ ਤਰ੍ਹਾਂ ਫੜੇ ਗਏ ਆ, ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ ਤੁਹਾਡੇ ਕੋਲ,
ਇਹ ਮੇਰੇ ਕੋਲ ਇਨਫੋਰਮੇਸ਼ਨ ਸੀ, ਸਾਡੀ ਖੁਫੀਆ ਹੀ, ਤੇ ਉਹਦੇ 'ਚ ਅਸੀਂ ਨਾਕਾ ਲਾ ਕੇ ਖੜ੍ਹੇ ਸੀ ਤੇ ਨਾਕੇ 'ਤੇ ਅਸੀਂ ਫਿਰ ਫੜ ਲਿਆ ਨਾ।
ਤੇ ਕੀ ਕੀ ਚੀਜ਼ ਬਰਾਮਦ ਹੋਈ ਹੈ, ਕੀ ਨਾਂ ਇਹਨਾਂ ਦੇ, ਕਿਹੜੇ ਪਿੰਡ ਹੈ ਜੀ ਇਹਨਾਂ ਦੇ?
ਮੌਕੇ 'ਤੇ ਜਿਹੜਾ ਫੜੇ ਗਏ ਤਿੰਨ ਮੋਬਾਈਲ ਤੇ ਇੱਕ ਮੋਟਰਸਾਈਕਲ ਮੌਕੇ ਤੋਂ ਫੜਿਆ ਸੀ, ਬਾਅਦ 'ਚ ਰਿਕਵਰੀ ਕਰਾਈ ਹੈ।
ਹਾਂਜੀ ਹਾਂਜੀ ਹਾਂਜੀ
ਇੱਕ ਦਾ ਨਾਂ ਬਲਵਿੰਦਰ ਬਿੰਦੂ ਪਿੰਡ ਪੰਜੌਲੀ ਤੇ ਦੂਸਰੇ ਦਾ ਨਾਂ ਹੈ ਨਿਸ਼ਾਂਤ ਹੈ ਵਿਸ਼ਾਲ ਖਾਨ, ਵਿਸ਼ਾਲ ਖਾਨ ਪਿੰਡ ਤੋਪਲਾ ਤੌਲਾ।
ਹਾਂਜੀ ਹਾਂਜੀ।
ਹਾਂ,
ਤੇ ਸਰ, ਇੱਕ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਵੀ ਹੋ ਰਹੀ ਸੀ ਮਾਰਕੀਟ ਦੇ ਵਿੱਚੋਂ ਖੋਹ ਕਰਨ ਦੀ, ਮੋਬਾਈਲ ਖੋਹ ਕੇ ਭੱਜੇ ਆ, ਇਹ ਉਹੀ ਗਿਰੋਹ ਹੈ?
ਬਿਲਕੁਲ ਉਹੀ ਬੰਦੇ ਨੇ, ਉਹੀ ਗਰੋਹ ਨੇ, ਉਹੀ ਬੰਦੇ ਨੇ, ਸੇਮ ਉਹੀ ਬੰਦੇ ਨੇ।
ਹਾਂਜੀ ਹਾਂਜੀ ਹਾਂਜੀ। ਤੇ ਸਰ, ਇਹ ਕਿਸ ਤਰ੍ਹਾਂ ਹੁਣ ਮੋਟਰਸਾਈਕਲ ਤੇ ਮੋਬਾਈਲ ਵਗੈਰਾ ਛੋੜੇ ਜਾਣਗੇ, ਕਿਉਂਕਿ ਕਾਫੀ ਪਰੇਸ਼ਾਨ ਹੈ ਲੋਕ ਜਿਨ੍ਹਾਂ ਦੇ ਮੋਬਾਈਲ ਵਗੈਰਾ ਚੋਰੀ ਹੋਈ ਸੀ, ਮੋਟਰਸਾਈਕਲ ਚੋਰੀ।
ਇਹ ਤੇ ਇਹਨਾਂ ਨੂੰ ਸਬੂਤਦਾਰੀ ਦੇ ਦੇ ਦਿਆਂਗੇ ਸਾਰਿਆਂ ਨੂੰ ਮੋਟਰਸਾਈਕਲ ਬਾਤ ਕਰਦਾ।
ਹਾਂਜੀ ਹਾਂਜੀ।
ਹਾਂ,
ਤੇ ਸਰ, ਇਹ ਕਿੰਨੀ ਕੁ ਕੀਮਤ ਦੇ ਮੋਟਰਸਾਈਕਲ ਹੋ ਸਕਦੇ ਆ, ਕਿੰਨੀ ਕੁ ਮਤਲਬ ਰਿਕਵਰੀ ਤੁਹਾਡੇ ਕੋਲੋਂ ਹੋਈ ਹੈ ਜੀ?
ਜੇ ਆਪਾਂ ਨੂੰ ਸੈਕਿੰਡ ਹੈਂਡ ਵੀ ਇਹਨਾਂ ਦੀ 20-25 ਹਜ਼ਾਰ ਦੀ ਐਵਰੇਜ ਲਾਈਏ ਤੇ 6 ਨੇ, ਦੇਖ ਲਓ ਕਿੰਨੇ।
ਹਾਂਜੀ ਹਾਂਜੀ
ਤੇ ਹੁਣ ਇਹਨੇ ਮੇਰੇ ਖਿਆਲ 'ਚ ਤਾਂ 2.5-3 ਲੱਖ ਰੁਪਏ ਦੇ ਤਾਂ ਹੋਣਗੇ, 3 ਲੱਖ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਇਹ ਚੋਰੀ ਦੇ ਮੋਟਰਸਾਈਕਲ ਹੈ। ਇਹ ਕਿਸ ਤਰ੍ਹਾਂ ਚੋਰੀ ਕੀਤੇ ਚੋਰਾਂ ਨੇ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ, ਤੇ ਉਹ ਵੀਡੀਓ ਵੀ ਲਗਾਤਾਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿ ਜੋ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਸੀ ਕਿ ਦੁਕਾਨ 'ਚੋਂ ਕਿਸ ਤਰ੍ਹਾਂ ਮੋਬਾਈਲ ਜਿਹੜੇ ਹੈਗੇ ਚੋਰ ਚੋਰੀ ਕਰਕੇ ਲੈ ਕੇ ਜਾ ਰਹੇ, ਤੇ ਇਹ ਸਮਾਨ ਜਿਹੜਾ ਹੈ ਇਹ ਬਰਾਮਦ ਹੋਇਆ। ਕਿਤੇ ਨਾ ਕਿਤੇ ਪੁਲਿਸ ਦੀ ਇਹ ਵੱਡੀ ਕਾਮਯਾਬੀ ਦੱਸੀ ਜਾ ਰਹੀ ਹੈ ਕਿ ਲੋਕਾਂ ਨੂੰ ਹੁਣ ਇੱਕ ਸੁੱਖ ਦਾ ਸਾਹ ਆਏਗਾ ਕਿ ਇਹ ਚੋਰ ਜਿਹੜੇ ਹੈ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਹੁਣ ਦੇਖਣਾ ਇਹ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਵੀ ਜਿਹੜੀ ਵਾਰਦਾਤਾਂ ਹੈਗੀਆਂ ਉਹ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਘਟਦੀਆਂ, ਪੁਲਿਸ ਇਸ ਤਰ੍ਹਾਂ ਹੀ ਚੌਕਸ ਰਹੇਗੀ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।